ਜੱਗੀ ਬਰਾੜ ਸਮਾਲਸਰ ਦੇ ਕਹਾਣੀ ਸੰਗ੍ਰਹਿ ਕੈਨੇਡੀਅਨ ਪਾਸਪੋਰਟ ਵਿੱਚ ਦੀ ਕਹਾਣੀ LGBT ਭਾਵ lesbian, gay, bisexual and transgender. Nirmal ਸਾਝਰੇ ਹੀ ਘਰੋਂ ਚਲਾ ਗਿਆ ਸੀ। ਦਲਬੀਰ ਉਹਦੇ ਖਾਣੇ ਵਾਲਾ ਬੈਗ ਤਿਆਰ ਕਰਕੇ ਫਿਰ ਸੌਂ ਗਈ ਸੀ। ਐਤਵਾਰ ਹੋਣ ਕਰਕੇ ਉਸ ਨੂੰ ਨੌਕਰੀ ਤੋਂ ਛੁੱਟੀ ਸੀ। 9 ਕੁ ਵਜੇ ਨਿਰਮਲ ਦੇ ਫੋਨ ਨੇ ਉਸ ਨੂੰ ਜਗਾ ਦਿੱਤਾ ਸੀ। ਜਿਉਂ ਹੀ ਨਿਰਮਲ ਟਰੱਕ ਲੋਡ ਕਰਵਾ ਕੇ ਬਾਰਡਰ ਪਾਰ ਕਰਦਾ ਤਾਂ ਜ਼ਰੂਰ ਫੋਨ ਕਰਦਾ ਹੈ। ਦਲਬੀਰ ਉਹਦੇ ਨਾਲ ਗੱਲ ਕਰਕੇ ਹੇਠਾਂ ਉਤਰ ਆਈ। ਬਾਹਰ ਵਾਲੀ ਲਾਈਟ ਆਫ ਕੀਤੀ, ਖਿੜਕੀਆਂ ਤੋਂ ਪਰਦੇ ਪਾਸੇ ਨੂੰ ਕੀਤੇ। ਡਾਈਨਿੰਗ ਟੇਬਲ ਤੇ ਪਿਆ ਅਦਰਕ ਦੀ ਚਾਹ ਵਾਲਾ ਕੱਪ ਰਸੋਈ ਵਾਲੇ ਸਿੰਕ ਵਿੱਚ ਰੱਖਿਆ। ਹੱਥ ਧੋ ਕੇ ਜੋਤ ਜਗਾਈ ਤੇ ਅਰਦਾਸ ਕੀਤੀ। ਆਇਰਨ ਦੀ ਗੋਲੀ ਲਈ ਟੀਵੀ ਚਾਲੂ ਕੀਤਾ। ਸ਼ਹਿਰ ਦੀਆਂ ਸਥਾਨਕ ਸੂਚਨਾਵਾਂ ਚੱਲ ਰਹੀਆਂ ਸਨ। ਦੱਸ ਰਹੇ ਸਨ ਕਿ ਅੱਜ ਡਾਊਨਟਾਊਨ ਵਿੱਚ ਭੀੜ ਭੜੱਕਾ ਰਹੇਗਾ, ਕਿਉਂਕਿ LGBT ਵਾਲਿਆਂ ਭਾਵ ਸਮਲਿੰਗੀ ਦੀ ਪ੍ਰਾਈਡ ਪਰੇਡ ਚਰਚ ਸਟਰੀਟ ਤੇ ਹੋਣ ਜਾ ਰਹੀ ਹੈ। ਕੁਝ ਲੋਕ ਰੰਗ ਬਰੰਗੇ ਝੰਡੇ ਯਾਨੀ ਰੇਨਬੋ ਫਲੈਗ ਲੈ ਕੇ ਪਹਿਲਾਂ ਹੀ ਮੌਜੂਦ ਸਨ। ਉਸ ਆਪਣੇ ਆਪ ਨੂੰ ਹੀ ਕਿਹਾ, ਕਦੀ ਖਿਆਲ ਹੀ ਨਹੀਂ ਕੀਤਾ ਇਸ ਪਾਸੇ। ਟੀਵੀ ਹੋਸਟ ਦੱਸ ਰਿਹਾ ਸੀ ਕਿ 1978 ਵਿੱਚ ਐਕਟਿਵਿਸਟ ਗਿਲਬਰਟ ਬੇਕਰ ਨੇ ਇਹ ਰੰਗ ਅਤੇ ਪੈਟਰਨ ਸਪੈਸ਼ਲ LGBT ਲੋਕਾਂ ਲਈ ਡਿਜ਼ਾਈਨ ਕੀਤਾ ਸੀ, ਜੋ ਅੱਜ ਵੀ ਚੱਲ ਰਿਹਾ ਹੈ। ਉਹ ਅਜੇ ਰੰਗਾਂ ਦਾ ਵੇਰਵਾ ਦੱਸ ਹੀ ਰਿਹਾ ਸੀ ਕਿ ਦਲਬੀਰ ਨੂੰ ਲੱਗਿਆ ਇਹ ਰੰਗ, ਇਹ ਡਿਜ਼ਾਈਨ ਉਹਨੇ ਆਪਣੇ ਘਰ ਕਿਤੇ ਦੇਖੇ ਹਨ। ਦਿਮਾਗ ਖਬਰਾਂ ਤੋਂ ਬਾਹਰ ਹੋ ਘਰ ਅੰਦਰਲੀ ਖਬਰ ਵੱਲ ਅੱਗ ਦੀ ਤੇਜ਼ ਲਾਟ ਵਾਂਗ ਦਗ ਪਿਆ। ਕਿਸ ਕੱਪੜੇ ਤੇ, ਕਿਸ ਚੀਜ਼ ਤੇ ਹਨ ਇਹ ਰੰਗ ਹੂਬਹੂ ਇਹੋ ਨਮੂਨਾ? ਸ਼ਾਇਦ ਫਰੈਂਕ ਦੀ ਕਿਸੇ ਸ਼ਰਟ ਤੇ ਜਾਂ ਬੈਗ ਤੇ ਜਾਂ ਫਿਰ ਜੀਨ ਦੀ ਪਿਛਲੀ ਜੇਬ ਉੱਤੇ। ਲਾਜ਼ਮੀ ਇਹ ਬੇਸਮੈਂਟ ਵਿੱਚ ਦੇਖੇ ਹਨ। ਸ਼ਾਇਦ ਵਹਿਮ ਹੋਵੇ, ਕਿਤੇ ਹੋਰ ਦੇਖੇ ਹੋਣ, ਕੰਮ ਤੇ ਜਾਂ ਕਿਸੇ ਸਟੋਰ ਵਿੱਚ। ਉਹਦੀਆਂ ਸੋਚਾਂ ਉਥਲ-ਪੁਥਲ ਹੋਣ ਲੱਗੀਆਂ। ਤਦੇ ਉਹਨੂੰ ਲੱਗਿਆ ਜਿਵੇਂ ਬੇਸਮੈਂਟ ਵਿੱਚੋਂ ਕੋਈ ਉੱਪਰ ਆ ਰਿਹਾ ਹੈ। ਦਲਬੀਰ ਨੇ ਦਵਾ-ਦਵ ਟੀਵੀ ਬੰਦ ਕੀਤਾ। ਉਹਨੂੰ ਲੱਗਿਆ ਅਗਰ ਕਿਸੇ ਨੂੰ ਪਤਾ ਚੱਲ ਗਿਆ ਕਿ ਉਹ ਕੀ ਦੇਖ ਰਹੀ ਹੈ ਤਾਂ ਉਹਦੇ ਤੇ ਬੁਰੀ ਔਰਤ ਦਾ ਲੇਬਲ ਲੱਗ ਜਾਵੇਗਾ, ਭਾਵੇਂ ਇਹ ਖਬਰਾਂ ਹੀ ਸਨ। ਉਹ ਰਸੋਈ ਵੱਲ ਨੂੰ ਹੋ ਤੁਰੀ। ਗੁਰਜੀਵਨ ਉੱਪਰ ਆਇਆ। ਉਸਨੇ ਹਮੇਸ਼ਾ ਦੀ ਤਰ੍ਹਾਂ ਉਸ ਨੂੰ ਗਲਵੱਕੜੀ ਪਾ ਕੇ ਸਵੇਰ ਦੀ ਸਤਿ ਸ੍ਰੀ ਅਕਾਲ ਆਖੀ। "ਮੌਮ, ਤੁਸੀਂ ਕੀ ਲਵੋਗੇ, ਬ੍ਰੈਡ ਆਂਡਾ ਜਾਂ ਓਟਸ ਸੀਰੀਅਲ?" ਕੁਝ ਵੀ। ਦਲਬੀਰ ਨੂੰ ਪਤਾ ਸੀ ਬ੍ਰੇਕਫਾਸਟ ਗੁਰਜੀਵਨ ਹੀ ਬਣਾਏਗਾ। ਉਹ ਕੁਝ ਪੁੱਛਣਾ ਚਾਹ ਰਹੀ ਸੀ, ਉਹਦੀ ਜ਼ਬਾਨ ਖੁੱਲ੍ਹ ਨਹੀਂ ਸੀ ਰਹੀ। ਹਾਂ, ਹੱਥ ਜ਼ਰੂਰ ਇੱਧਰ-ਉੱਧਰ ਦੀਆਂ ਚੀਜ਼ਾਂ ਨਾਲ ਖਹਿ ਰਹੇ ਸਨ। ਬਿਨ ਮਤਲਬ ਦੇ ਉਹ ਕਿਤੇ ਕਿਹੜੀ ਬਾਰੀ ਖੋਲ੍ਹ ਲੈਂਦੀ, ਬਿਨਾਂ ਕੁਝ ਚੁੱਕੇ ਦੂਜੀ ਖੋਲ੍ਹ ਲੈਂਦੀ, ਫਿਰ ਫਰਿੱਜ ਖੋਲ੍ਹ ਕੇ ਬੰਦ ਕਰ ਦਿੱਤੀ। ਗੁਰਜੀਵਨ ਨੇ ਉਹਨੂੰ ਦੇਖ ਤਾਂ ਲਿਆ, ਪਰ ਕਿਹਾ ਕੁਝ ਨਹੀਂ। ਉਹਦੇ ਦਿਮਾਗ ਦੇ ਇਮਤਿਹਾਨ ਵਿੱਚ ਕਿੰਨੇ ਹੀ ਸਵਾਲ ਸਨ, ਕਿਸ ਦੇ ਉੱਤਰ ਸਹੀ ਹੋਣਗੇ ਉਹ ਖੁਦ ਨਹੀਂ ਸੀ ਜਾਣਦੀ। ਇਮਤਿਹਾਨ ਆਇਆ ਵੀ ਅਚਾਨਕ ਸੀ, ਉੱਤੋਂ ਮਸਲਾ ਵੀ ਅਟਪਟਾ ਜਿਹਾ। ਕਿਹਦੇ ਨਾਲ ਗੱਲ ਕਰੇ, ਕਿਵੇਂ ਕਰੇ? ਉਹਨੂੰ ਗੁਰਜੀਵਨ ਦੀ ਚਿੰਤਾ ਹੋਣ ਲੱਗੀ। ਉਹਦੇ ਚਿਹਰੇ ਤੋਂ ਕੁਝ ਪੜ੍ਹਨਾ ਚਾਹ ਰਹੀ ਸੀ, ਪਰ ਆਪਣੇ ਹੀ ਜਵਾਨ ਪੁੱਤ ਵੱਲ ਦੇਖਣ ਦਾ ਹੀਆ ਨਹੀਂ ਸੀ ਪੈ ਰਿਹਾ। ਫਰੈਂਕ ਉਹਨੂੰ ਪਹਿਲੇ ਦਿਨ ਤੋਂ ਹੀ ਚੰਗਾ ਨਹੀਂ ਸੀ ਲੱਗ ਰਿਹਾ। ਉਹ ਕੁੜੀਆਂ ਵਾਂਗ ਜਿਊਲਰੀ ਪਾਈ ਰੱਖਦਾ, ਗੱਲ ਗੱਲ ਤੇ ਹੱਥ ਅਜੀਬ ਜਿਹੀ ਲੈਅ ਵਿੱਚ ਲਹਿਰਾ ਦਿੰਦਾ, ਆਪਣੀਆਂ ਬਾਹਾਂ ਤੇ ਟੈਟੂ ਬਣਵਾਈ ਫਿਰਦਾ ਸੀ। ਉਹਨੇ ਨਿਰਮਲ ਨੂੰ ਕਿਹਾ ਵੀ ਸੀ ਕਿ ਫਰੈਂਕ ਉੱਕਾ ਹੀ ਪਸੰਦ ਨਹੀਂ, ਪਰ ਨਿਰਮਲ ਕਹਿੰਦਾ, ਓਏ ਕਮਲੀਏ, ਇਹ ਗੋਰੇ ਲੋਕ ਇਦਾਂ ਦੇ ਹੀ ਹੁੰਦੇ ਆ। ਨਾਲੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਨੂੰ ਜਵਾਨੀ ਵੀ ਫੈਸ਼ਨੇਬਲ ਚੜ੍ਹਦੀ ਐ। ਸੂਰਜ ਦੀ ਟਾਹਣੀ ਤੇ ਅੰਬਰ ਸੁੱਕਣੇ ਪਾ ਦਿੰਦੀ ਐ। ਆਪਾਂ ਨਹੀਂ ਸਮਝ ਸਕਦੇ ਇਹਨਾਂ ਦੀਆਂ ਗੁੱਝੀਆਂ ਗੱਲਾਂ। ਓਏ ਆਪਣੇ ਵੇਲੇ ਹੋਰ ਸਨ। ਉਦੋਂ ਮਹੀਨਾ ਮਹੀਨਾ ਇਸੇ ਨਸ਼ੇ ਵਿੱਚ ਲੰਘ ਜਾਂਦਾ ਸੀ ਕਿ ਮਹਿਬੂਬ ਦਾ ਦੂਰੋਂ ਹੀ ਚਿਹਰਾ ਦੇਖ ਲਿਆ। ਉਦੋਂ ਨਜ਼ਰਾਂ ਹੀ ਕੈਮਰਾ ਹੁੰਦੀਆਂ ਸਨ ਤੇ ਦਿਲ ਵਿੱਚ ਹੀ ਐਲਬਮ ਹੋਇਆ ਕਰਦੀ ਸੀ। ਆ ਜੇਬ ਵਿੱਚ ਥੋੜ੍ਹੇ ਕੁ ਪੈਸੇ ਹੁੰਦੇ ਸਨ, ਪਰ ਲੱਗਦਾ ਸੀ ਅਸੀਂ ਬਾਦਸ਼ਾਹ। ਗਿਣਤੀ ਦੇ ਕੱਪੜੇ ਲੀੜੇ ਹੁੰਦੇ ਸਨ, ਪਰ ਬਿਨ ਵਿਖਾਵੇ ਦੇ ਹੀ ਮੂਰਤਾਂ ਪਿਆਰੀਆਂ ਹੁੰਦੀਆਂ ਸਨ। ਆਹ ਸਾਦੇ ਜਿਹੇ ਰਾਂਝੇ ਹੁੰਦੇ ਸੀ। ਹੀਰਾਂ ਦੀਆਂ ਤੱਕਣੀਆਂ ਮਤਾਬੀ ਸਨ। ਕਿਸੇ ਦੇ ਦਰਸ਼ਨਾਂ ਲਈ ਉਡੀਕ ਲੰਬੀ ਲੱਗਦੀ ਨਹੀਂ ਸੀ। ਗੁੱਟ ਘੜੀਆਂ ਨਹੀਂ ਸਨ, ਹੱਥਾਂ ਵਿੱਚ ਮੋਬਾਈਲ ਫੋਨ ਨਹੀਂ ਸੀ ਹੁੰਦੇ, ਫਿਰ ਵੀ ਮੇਰ ਤੇਰ ਦੀਆਂ ਤਾਰਾਂ ਜੁੜੀਆਂ ਰਹਿੰਦੀਆਂ ਸਨ। ਜੋ ਅੰਦਰੋਂ ਹੁੰਦੇ ਸਾਂ ਉਹੀ ਬਾਹਰੋਂ ਹੁੰਦੇ ਸਾਂ। ਅਸ਼ਨੇ ਪਸ਼ਨੇ ਕਰਕੇ ਫੋਟੋ ਨਹੀਂ ਸੀ ਲਵਾਈ ਜਾਂਦੀ। ਉਹ ਆਪਣਾ ਵੇਲਾ ਸੀ, ਪਰ ਪਿਆਰਾ ਸੀ। ਅੱਜ ਔਲਾਦ ਦਾ ਵੇਲਾ ਹੈ, ਜੋ ਬੱਚਿਆਂ ਨੂੰ ਪਿਆਰਾ ਹੈ। ਤੂੰ ਚਿੰਤਾ ਨਾ ਕਰ, ਇਹਨਾਂ ਦਾ ਕੀ ਪਤਾ ਅਗਲੇ ਸਮੈਸਟਰ ਵਿੱਚ ਇਕੱਠੇ ਹੋਣ ਜਾਂ ਨਹੀਂ। ਮਮ, ਮੈਂ ਤੁਹਾਡੀ ਗੱਡੀ ਲੈ ਕੇ ਜਾਣੀ ਹੈ। ਮੇਰੀ ਗੱਡੀ ਗਰਾਜ ਭੇਜੀ ਹੋਈ ਹੈ। ਆ ਗਰੋਸਰੀ ਤਾਂ ਡੈਡ ਨੇ ਕੱਲ੍ਹ ਕਰ ਲਈ ਸੀ, ਕੋਈ ਚੀਜ਼ ਰਹਿ ਗਈ ਤਾਂ ਮੈਂ ਲੈ ਆਵਾਂਗਾ। ਦਲਬੀਰ ਕਹਿਣਾ ਤਾਂ ਚਾਹੁੰਦੀ ਸੀ, ਖਬਰਦਾਰ ਜੇ ਗੱਡੀ ਵਿੱਚ ਭ੍ਰਿਸ਼ਟ ਬੰਦੇ ਫਰੈਂਕ ਨੂੰ ਬਿਠਾਉਣਾ ਹੈ ਤਾਂ ਉਹਦੇ ਵੱਲੋਂ ਕੋਰੀ ਨਾ ਹੈ, ਪਰ ਕਹਿ ਕੁਝ ਨਾ ਸਕੀ। ਉਹ ਉਡੀਕ ਕਰਨ ਲੱਗੀ ਕਿ ਕਦੋਂ ਗੁਰਜੀਵਨ ਜਾਵੇ ਤੇ ਉਹ ਹੇਠਾਂ ਜਾ ਕੇ ਆਪਣੇ ਸ਼ੱਕ ਕੱਢ ਸਕੇ। ਇੰਨੇ ਨੂੰ ਹੇਠਾਂ ਸ਼ਾਵਰ ਦੀ ਆਵਾਜ਼ ਆਈ। ਉਹ ਸੋਚਣ ਲੱਗੀ ਕਿ ਉਹਦੇ ਸੱਸ ਸਹੁਰੇ ਨੇ ਕਿੰਨੀ ਕਾਹਲੀ ਕੀਤੀ ਸੀ, ਉਹਨਾਂ ਦੋਹਾਂ ਜੀਆਂ ਤੇ ਕਿੰਨਾ ਜ਼ੋਰ ਪਾਇਆ ਸੀ ਕਿ ਬੱਚਾ ਪੈਦਾ ਕਰੋ। ਜਦੋਂ ਗੁਰਜੀਵਨ ਪੈਦਾ ਹੋਇਆ ਤਾਂ ਉਹ ਸਪੈਸ਼ਲ ਇੰਡੀਆ ਆਪਣੇ ਡੇਰੇ ਵਾਲੇ ਬਾਬਾ ਜੀ ਕੋਲ ਲੈ ਕੇ ਗਏ ਸੀ। ਉਹਦੀ ਸੱਸ ਤਾਂ ਗੁਰਜੀਵਨ ਨੂੰ ਬਾਬਾ ਜੀ ਦਾ ਆਸ਼ੀਰਵਾਦ ਹੀ ਸਮਝਦੀ ਸੀ। ਉਹਨਾਂ ਨੇ ਗੁਰਜੀਵਨ ਨਾਮ ਵੀ ਬਾਬੇ ਤੋਂ ਕਢਵਾ ਕੇ ਰੱਖਿਆ ਸੀ। ਸੱਸ ਨੇ ਪਾਲਿਆ ਸੀ। ਜ਼ਿਆਦਾਤਰ ਉਹ ਬੇਸਮੈਂਟ ਵਿੱਚ ਹੀ ਰਹਿੰਦੇ। ਗੁਰਜੀਵਨ ਵੀ ਉਹਨਾਂ ਦੇ ਨਾਲ ਹੀ ਸੌਂਦਾ ਸੀ। ਉਹਦੀ ਦਾਦੀ ਕਹਿੰਦੀ ਸੀ ਕਿ ਉੱਪਰ ਖਲਾਰਾ ਨਹੀਂ ਪੈਂਦਾ, ਨਾਲੇ ਨੌਕਰੀ ਪੇਸ਼ਾ ਦਲਵੀਰ ਨੂੰ ਸਫਾਈ ਕਰਨ ਲਈ ਜ਼ਿਆਦਾ ਉਜਰ ਨਹੀਂ ਸੀ ਕਰਨਾ ਪੈਂਦਾ।
ਗੁਰਜੀਵਨ ਚਲਾ ਗਿਆ ਸੀ। ਜਦੋਂ ਘਰੋਂ ਨਿਕਲਿਆ ਤਾਂ ਫਰੈਂਕ ਨਾਲ ਫੋਨ ਤੇ ਸੀ। ਦਲਬੀਰ ਦਰਵਾਜ਼ਾ ਬੰਦ ਕਰ ਹੇਠਾਂ ਪੌੜੀਆਂ ਉਤਰ ਰਹੀ ਸੀ। ਇੱਕ ਸੋਚ ਚੜ੍ਹ ਤੇ ਕਾਸ ਉਤਰ ਰਹੀ ਸੀ। ਹੇਠਾਂ ਸਮਾਨ ਬੇਤਰਤੀਬਾ ਸੀ। ਫਰੈਂਕ ਕੱਲ੍ਹ ਸ਼ਾਮ ਆਇਆ ਸੀ। ਰਹਿੰਦਾ ਤਾਂ ਉਹ ਡਾਊਨਟਾਊਨ ਹੈ, ਪਰ ਆਏ ਦਿਨ ਬਰੈਂਪਟਨ ਆਇਆ ਹੀ ਰਹਿੰਦਾ ਹੈ। 5 ਮਹੀਨਿਆਂ ਤੋਂ ਯੂਨੀਵਰਸਿਟੀ ਗੁਰਜੀਵਨ ਦੇ ਨਾਲ ਸੀ। ਪਤਾ ਨਹੀਂ ਦੋਸਤੀ ਕਿੰਜ ਹੋਈ। ਦਲਬੀਰ ਨੂੰ ਬੜੀ ਬੇਮੇਲ ਹੀ ਲੱਗਦੀ ਰਹੀ। ਉਸ ਦੀਆਂ ਕਈ ਚੀਜ਼ਾਂ ਬੇਸਮੈਂਟ ਵਿੱਚ ਹੀ ਬਿਖਰੀਆਂ ਪਈਆਂ ਰਹਿੰਦੀਆਂ। ਮਾਂ ਉਹਦੀ ਕਿਤੇ ਰਹਿੰਦੀ, ਬਾਪ ਕਿਤੇ ਹੋਰ। ਦਲਬੀਰ ਦੀ ਬੇਸਮੈਂਟ ਵਿੱਚ 3 ਸਾਲ ਪਹਿਲਾਂ ਬਹੁਤ ਸਫਾਈ ਰਹਿੰਦੀ ਸੀ, ਕਿਉਂਕਿ ਉਹਦੀ ਸੱਸ ਅਤੇ ਸਹੁਰਾ ਸਾਹਿਬ ਆਪ ਸਫਾਈ ਕਰਦੇ ਸੀ। ਪਰ 3 ਸਾਲ ਪਹਿਲਾਂ ਉਹ ਅਗੜ ਪਿਛੜ ਹੀ ਚੱਲ ਵਸੇ। ਗੁਰਜੀਵਨ ਨੂੰ ਕਿੰਨੀ ਵਾਰੀ ਕਿਹਾ ਬਈ ਉੱਪਰ ਦੇ 2 ਕਮਰੇ ਖਾਲੀ ਹਨ, ਉੱਪਰ ਆ ਕੇ ਰਹਿ, ਪਰ ਉਹ ਕਹਿ ਦਿੰਦਾ ਕਿ ਉਹਨੂੰ ਹੇਠਾਂ ਰਹਿਣਾ ਚੰਗਾ ਲੱਗਦਾ। ਧੜਕਦੇ ਦਿਲ ਨਾਲ ਦਲਬੀਰ ਨੇ ਆਸੇ-ਪਾਸੇ ਬਿਖਰੇ ਸਮਾਨ ਵੱਲ ਨਜ਼ਰਾਂ ਮਾਰੀਆਂ ਕਿਸੇ ਸੂਹੇ ਦੀ ਤਰ੍ਹਾਂ। ਕਮਰੇ ਵਿੱਚ ਜਾ ਕੇ ਅਲਮਾਰੀ ਖੋਲ੍ਹੀ, ਫਿਰ ਸਾਈਡ ਟੇਬਲ ਦੇ ਦਰਾਜ਼। ਉਹਦੇ ਮਨ ਵਿੱਚ ਸ਼ੰਕਾ ਤਾਂ ਸੀ, ਪਰ ਉਹਨੇ ਇਹ ਵੀ ਅਰਦਾਸ ਕੀਤੀ ਸੀ ਕਿ ਇਹ ਉਹਦੇ ਮਨ ਦਾ ਵਹਿਮ ਹੋਵੇ। ਪਹਿਲੀ ਵਾਰ ਦੀ ਤਲਾਸ਼ੀ ਨੇ ਉਹਦੀਆਂ ਨਜ਼ਰਾਂ ਵਿੱਚ ਇੱਕ ਮਾਂ ਬਿਠਾ ਦਿੱਤੀ ਸੀ। ਇਸੇ ਕਰਕੇ ਉਹਨੂੰ ਕੁਝ ਇਤਰਾਜ਼ਯੋਗ ਨਜ਼ਰ ਨਹੀਂ ਆਇਆ। ਦਿਲ ਅਤੇ ਦਿਮਾਗ ਇਕਸੁਰ ਨਹੀਂ ਸਨ, ਪਰ ਦੂਜੀ ਵਾਰ ਦੀ ਤਲਾਸ਼ੀ ਨੇ ਉਹਦੇ ਅੰਦਰ ਜੰਗ ਪੈਦਾ ਕਰ ਦਿੱਤੀ। ਗੁਰਜੀਵਨ ਅਤੇ ਫਰੈਂਕ ਦੀਆਂ ਰਲੀਆਂ ਮਿਲੀਆਂ ਚੀਜ਼ਾਂ ਤੇ ਕੱਪੜਿਆਂ ਤੇ ਉਹੀ ਰੰਗ ਪੈਟਰਨ ਮਿਲੇ। ਇਹਦਾ ਭਾਵ ਉਹਦਾ ਮੁੰਡਾ ਵੀ। ਦਲਬੀਰ ਨੂੰ ਲੱਗਿਆ ਉਹਦੀ ਕੁੱਖ ਧੁਆਂਖੀ ਗਈ ਹੋਵੇ। ਉਹਨੂੰ ਆਪਣੇ ਆਪ ਤੋਂ ਹੀ ਕਚਿਆਣ ਜਿਹੀ ਆਈ। ਪਰ ਇਹ ਕਿਉਂ, ਕਦੋਂ, ਕਿਵੇਂ? ਆਦਿ ਸਵਾਲਾਂ ਨੇ ਝੁਰਮਟ ਪਾ ਲਿਆ। ਕੀ ਕਰੇ ਨਿਰਮਲ ਨੂੰ ਫੋਨ? ਨਹੀਂ, ਇਹ ਠੀਕ ਨਹੀਂ, ਉਹ ਡਰਾਈਵਿੰਗ ਕਰ ਰਿਹਾ। ਫਿਰ ਜੇ ਸੱਚੀ ਇਸ ਤਰ੍ਹਾਂ ਹੈ ਤਾਂ ਕੀ ਉਹ ਗੁਰਜੀਵਨ ਨੂੰ ਇਸ ਪਾਸੋਂ ਮੋੜ ਲਵੇਗੀ? ਪਰ ਕਿਵੇਂ? ਇਹ ਵੀ ਤਾਂ ਹੋ ਸਕਦਾ ਕਿ ਇਹਨਾਂ ਨੂੰ ਇਹਨਾਂ ਬਾਰੇ ਪੂਰਾ ਪਤਾ ਨਾ ਹੋਵੇ ਅਤੇ ਸਟੋਰ ਤੋਂ ਬਿਨਾਂ ਸੋਚੇ ਸਮਝੇ ਇਹ ਖਰੀਦਦਾਰੀ ਕੀਤੀ ਹੋਵੇ। ਗੁਰਜੀਵਨ ਇੰਨਾ ਛੋਟਾ ਨਹੀਂ ਰਿਹਾ ਜਿੰਨਾ ਉਹਦੇ ਮਨ ਵਿੱਚ ਹੈ। ਇਸ ਮੁਲਕ ਵਿੱਚ ਤਾਂ ਬੱਚੇ ਜਲਦੀ ਹੀ ਵੱਡੇ ਹੋ ਜਾਂਦੇ ਹਨ, ਪਰ ਜੇ ਸੱਚੀ ਗੁਰਜੀਵਨ ਗੇ ਹੋਇਆ ਤਾਂ ਲੱਖ ਲਾਹਨਤ ਹੈ ਮੇਰੇ ਦੁੱਧ ਤੇ। ਕੱਲ੍ਹ ਨੂੰ ਲੋਕਾਂ ਨੂੰ, ਸੁਸਾਇਟੀ ਨੂੰ, ਆਂਢ ਗੁਆਂਢ ਤੇ ਰਿਸ਼ਤੇਦਾਰਾਂ ਵਿੱਚ ਭਿਣਕ ਪਊ। ਲੋਕਾਂ ਦੇ ਬੋਲ ਤਾਂ ਛਪਾਕੀ ਵਾਂਗ ਫੈਲਰ ਜਾਣੇ, ਤਾਹਨਿਆਂ ਦੇ ਘੌਂਸਲੇ ਤਾਂ ਦਿਲ, ਰੀਝਾਂ ਤੇ ਮਜਬੂਰੀਆਂ ਕਿੱਥੇ ਦਿਖਦੇ ਨੇ ਭਲਾ। ਅੱਜ ਧੂੰਆਂ ਨਿਕਲਦਾ, ਕੱਲ੍ਹ ਨੂੰ ਅੱਗ ਨਿਕਲੂ। ਇੱਕੋ ਇੱਕ ਔਲਾਦ ਹੈ, ਪਤਾ ਨਹੀਂ ਕਿਹੜੀ ਗਾਰ ਵਿੱਚ ਧੱਸਣ ਲੱਗੀ ਹੈ, ਪਤਾ ਨਹੀਂ ਕਿਹੜੀ ਜੂਨ ਦਾ ਹਿਸਾਬ ਕਿਤਾਬ ਚੁੱਕੀ ਫਿਰਦਾ। ਹਾਏ ਰੱਬਾ, ਮੈਂ ਕਿੱਥੇ ਡੁੱਬ ਮਰਾਂ, ਕਿਹੜੀ ਧਰਤੀ ਅੰਦਰ ਜਾ ਤੁਸਾਂ। ਪੰਜਾਬੀ ਸਮਾਜ ਤਾਂ ਗਿਰਝਾਂ ਵਾਂਗ ਸਾਡੀਆਂ ਨਜ਼ਰਾਂ ਵਿੱਚ ਠੁੱਡੇ ਮਾਰੂ। ਇਹੋ ਜਿਹੀਆਂ ਗੱਲਾਂ ਦੀ ਬੋ ਤਾਂ ਇਹਨਾਂ ਨੂੰ ਕੀਮਤੀ ਤੋਂ ਕੀਮਤੀ ਪਰਫਿਊਮ ਲਗਾਇਆਂ ਵੀ ਲੱਕੜ ਦੇ ਘਰਾਂ ਅੰਦਰ ਸ਼ੀਸ਼ਿਆਂ ਦਰਵਾਜ਼ਿਆਂ ਵਿੱਚੋਂ ਬੈਠਿਆਂ ਨੂੰ ਵੀ ਝੱਟ ਆ ਜਾਂਦੀ ਏ। ਵੇ ਗੁਰਜੀਵਨਾ, ਤੇਰੀ ਸੋਚ ਕਿੱਥੋਂ ਭਿੱਟੀ ਗਈ? ਕਿਹਦਾ ਜੂਠਾ ਖਾ ਲਿਆ ਤੂੰ? ਕਿਹੜੇ ਨੰਗ ਦਾ ਪਰਛਾਵਾਂ ਪੈ ਗਿਆ ਤੇਰੇ ਤੇ?
ਕਿਤੇ ਪਰੇਡ ਤੇ ਤਾਂ ਨਹੀਂ ਗਏ ਅੱਜ? ਉਹਦੀ ਮਮਤਾ ਨੇ ਬੇਸ਼ਰਮੀ ਓੜ੍ਹ ਲਈ। ਗੱਲ ਤਾਂ ਉਹ ਗੁਰਜੀਵਨ ਨਾਲ ਕਰੇਗੀ ਤੇ ਕਰੇਗੀ ਵੀ ਜ਼ਰੂਰ, ਉਹ ਵੀ ਅੱਜ ਹੀ। ਦਲਬੀਰ ਨੇ ਆਪਣਾ ਮਨ ਪੱਕਾ ਕਰ ਲਿਆ ਸੀ। ਦਿਨੇ ਉਸ ਨੂੰ ਕੁਝ ਵੀ ਚੰਗਾ ਨਹੀਂ ਸੀ ਲੱਗ ਰਿਹਾ। ਬਾਰ-ਬਾਰ ਉਹਦਾ ਧਿਆਨ ਆਪਣੇ ਪੁੱਤ ਵੱਲ ਜਾ ਰਿਹਾ ਸੀ। ਉਸ ਨੂੰ ਲੱਗਿਆ ਜਿਵੇਂ ਉਹ ਆਪਣਾ ਦਿਮਾਗ ਕਿਤੇ ਰੱਖ ਕੇ ਭੁੱਲ ਗਈ ਹੋਵੇ। 7 ਵਜੇ ਗੁਰਜੀਵਨ ਆਇਆ ਤਾਂ ਉਹਨੇ ਸੁਭਾਵਿਕ ਹੀ ਕਿਹਾ ਕਿ ਉਹ ਵਾਹਵਾ ਲੇਟ ਆਇਆ, ਮੈਂ ਫਰੈਂਕ ਨੂੰ ਛੱਡਣ ਚਲਾ ਗਿਆ ਸੀ। ਗੁਰਜੀਵਨ ਦੇ ਕਹਿਣ ਦੀ ਦੇਰ ਸੀ ਕਿ ਦਲਬੀਰ ਦੇ ਅੰਦਰੋਂ ਗੁਬਾਰ ਫੁੱਟ ਤੁਰਿਆ। ਇਹ ਫਰੈਂਕ ਦੇ ਲੱਛਣ ਠੀਕ ਨਹੀਂ ਲੱਗਦੇ। ਤੈਨੂੰ ਵੀ ਹੋਰ ਕੋਈ ਚੱਜ ਦਾ ਦੋਸਤ ਨਹੀਂ ਮਿਲਿਆ? ਪੰਜਾਬੀ ਮੁੰਡੇ ਹੈ ਨਹੀਂ ਤੇਰੀ ਯੂਨੀਵਰਸਿਟੀ ਵਿੱਚ? ਕਿਉਂ ਮੌਮ, ਕੀ ਬੁਰਾਈ ਹੈ ਉਸ ਵਿੱਚ? ਮੈਨੂੰ ਤਾਂ ਉਹਦੇ ਵਿੱਚ ਬੁਰਾਈਆਂ ਹੀ ਬੁਰਾਈਆਂ ਦਿਖਾਈ ਦਿੰਦੀਆਂ ਨੇ। ਤੀਜੇ ਦਿਨ ਇੱਥੇ ਆ ਕੇ ਡੇਰੇ ਲਾ ਲੈਂਦਾ। ਤੇਰਾ ਉਹ ਕਿਹੜਾ ਬਚਪਨ ਦਾ ਦੋਸਤ ਹੈ? ਤੂੰ ਆਪਣੀ ਦੋਸਤੀ ਬਦਲ ਲੈ ਬਸ। ਦਲਬੀਰ ਭੁੱਲ ਗਈ ਸੀ ਕਿ ਉਹਦਾ ਪੁੱਤਰ ਹੁਣ ਛੋਟਾ ਨਹੀਂ ਸੀ ਜੋ ਉਹਦੀ ਹਰ ਗੱਲ ਮੰਨੇਗਾ। ਮੈਨੂੰ ਚੰਗਾ ਨਹੀਂ ਲੱਗਿਆ ਮਾਮ, ਤੁਸੀਂ ਉਹਦੇ ਬਾਰੇ ਇਹ ਬੋਲ ਰਹੇ ਹੋ, ਗੁਰਜੀਵਨ ਨੇ ਗੁੱਸੇ ਵਿੱਚ ਕਿਹਾ। ਕਿਉਂ ਨਾ ਕਹਾਂ, ਤੂੰ ਸਾਡੀ ਇਕਲੌਤੀ ਔਲਾਦ ਹੈ। ਬੇਸ਼ੱਕ ਇਸ ਮੁਲਕ ਵਿੱਚ ਰਹਿੰਦੇ ਆ, ਪਰ ਕੁਝ ਕਦਰਾਂ ਕੀਮਤਾਂ ਸੰਭਾਲਣੀਆਂ ਹੁੰਦੀਆਂ। ਅੰਗਰੇਜ਼ਾਂ ਨਾਲ ਇੰਨੀ ਦੋਸਤੀ ਠੀਕ ਨਹੀਂ ਹੁੰਦੀ। ਦਲਬੀਰ ਦਾ ਕਹਿੰਦੀ ਕਹਿੰਦੀ ਦਾ ਹੇਠਲਾ ਸਾਹ ਹੇਠਾਂ ਤੇ ਉਤਲਾ ਉੱਤੇ ਹੀ ਠਹਿਰ ਗਿਆ। ਸੌਰੀ, ਮੈਂ ਨਹੀਂ ਤੋੜ ਸਕਦਾ ਇਹ ਦੋਸਤੀ। ਤੁਸੀਂ ਬੁਰਾ ਮੰਨਦੇ ਹੋ ਤਾਂ ਮੈਂ ਕਿਧਰੇ ਹੋਰ ਥਾਂ ਰਹਿ ਲਵਾਂਗਾ। ਵੇਖ, ਉਹ ਇੰਨਾ ਨੇੜ ਦਾ ਹੋ ਗਿਆ, ਸ਼ਰਮ ਤਾਂ ਨਹੀਂ ਆਉਂਦੀ ਇਹ ਕਹਿੰਦੇ ਨੂੰ? ਪਿਓ ਤਾਂ ਤੇਰਾ 5-5 ਦਿਨ ਬਾਹਰ ਰਹਿੰਦਾ, ਤੂੰ ਵੀ ਛੱਡ ਜਾ ਰਹਿੰਦਾ ਖਹਿੰਦਾ। ਸ਼ਾਬਾਸ਼ ਏ ਤੇਰੇ ਪੁੱਤਰਾ, ਆਪ ਤਾਂ ਉਹਦੀ ਫੈਮਿਲੀ ਦੇ ਤਿੰਨ ਜੀ ਨੇ, ਤਿੰਨੋਂ ਅੱਡੋ ਅੱਡ ਨੇ, ਤੈਨੂੰ ਵੀ ਆਪਣੇ ਵਾਲੀ ਪੱਟੀ ਪੜ੍ਹਾ ਰਿਹਾ। ਦਲਬੀਰ ਦਾ ਕਹਿੰਦੀ ਦਾ ਰੋਣਾ ਨਿਕਲ ਗਿਆ। ਗੁਰਜੀਵਨ ਨੇ ਗਲਤੀ ਦਾ ਅਹਿਸਾਸ ਕਰਦਿਆਂ ਆਪਣੀ ਮਾਂ ਨੂੰ ਸੋਫੇ ਤੇ ਬਿਠਾਇਆ ਅਤੇ ਕਾਰਨ ਪੁੱਛਿਆ ਕਿ ਅੱਜ ਉਹ ਫਰੈਂਕ ਦੇ ਇੰਨਾ ਵਿਰੁੱਧ ਕਿਉਂ ਹੈ? 5 ਮਹੀਨਿਆਂ ਤੋਂ ਘਰੇ ਆ ਰਿਹਾ ਹੈ, ਅੱਜ ਇਹ ਗੁੱਸਾ ਕਿਉਂ? ਦਲਬੀਰ ਨੇ ਪਹਿਲਾਂ ਬਹਾਨਾ ਲਾਇਆ ਕਿ ਉਹ ਕੱਪੜੇ ਆਮ ਮੁੰਡਿਆਂ ਵਾਂਗ ਨਹੀਂ ਪਾਉਂਦਾ, ਡੀਸੈਂਟ ਨਹੀਂ ਲੱਗਦਾ, ਜ਼ਰੂਰੀ ਕੁੜੀਆਂ ਵਾਂਗ ਪਾਈ ਫਿਰਦਾ ਹੈ, ਗੱਲ ਕਰਦਿਆਂ ਹੱਥਾਂ ਨੂੰ ਹੀ ਦਿਖਾਉਂਦਾ ਰਹਿੰਦਾ ਹੈ, ਨਾਲੇ ਗੋਰਿਆਂ ਦੀ ਔਲਾਦ ਹੈ, ਇੱਥੇ ਆ ਕੇ ਤੇਰੀਆਂ ਚੀਜ਼ਾਂ ਨੂੰ ਵਰਤਦਾ ਰਹਿੰਦਾ ਹੈ, ਜ਼ਿਆਦਾ ਹੀ ਹੱਕ ਜਤਾਉਂਦਾ ਰਹਿੰਦਾ ਤੇਰੇ ਤੇ। ਗੁਰਜੀਵਨ ਨੀਵੀਂ ਪਾਈ ਸੁਣਦਾ ਰਿਹਾ। ਦਲਬੀਰ ਹੋਰ ਹੀ ਸੰਸ਼ਿਆਂ ਵਿੱਚ ਵਹਿ ਤੁਰੀ। ਹੁਣ ਹੋਰ ਸਬਰ ਨਾ ਰਿਹਾ। ਸੱਚੋ ਸੱਚ ਦੱਸ ਪੁੱਤ, ਕੀ ਫਰੈਂਕ ਗਏ? ਦਲਬੀਰ ਨੇ ਪੁੱਛਿਆ ਤਾਂ ਗੁਰਜੀਵਨ ਇੱਕ ਪਲ ਹੈਰਾਨ ਹੋਇਆ, ਪਰ ਦੂਜੇ ਹੀ ਪਲ ਬੋਲਿਆ, ਇਹ ਕੈਨੇਡਾ ਹੈ, ਇੱਥੇ ਹਰ ਕੋਈ ਆਪਣੀ ਮਰਜ਼ੀ ਮੁਤਾਬਕ ਜਿਵੇਂ ਚਾਹੇ ਰਹਿ ਸਕਦਾ ਹੈ। ਤੁਸੀਂ ਸਾਰੇ ਇੰਡੀਅਨ ਮਾਪੇ ਟਿਪੀਕਲ ਹੀ ਹੁੰਦੇ ਹੋ। ਚਾਹੇ ਤੂੰ ਕੈਨੇਡਾ ਜੰਮਿਆ ਹੈ, ਹੈ ਤਾਂ ਇੰਡੀਅਨ ਮਾਪਿਆਂ ਦੀ ਔਲਾਦ। ਪੁੱਤ, ਪਤਾ ਤੈਨੂੰ ਕਿ ਤੇਰੇ ਨਾਂ ਦਾ ਅਰਥ ਕੀ ਹੈ? ਕੁਝ ਅਹਿਸਾਸ ਹੈ ਤੈਨੂੰ?
ਅਸੀਂ ਤਾਂ ਤੈਨੂੰ ਧਾਰਮਿਕ ਪਾਸੇ ਲਾਉਣਾ ਚਾਹਿਆ ਸੀ, ਤੈਨੂੰ ਬਾਬਾ ਜੀ ਦੇ ਆਸ਼ੀਰਵਾਦ ਨਾਲ ਲਿਆ ਸੀ, ਤੇਰਾ ਨਾਂ ਵੀ ਇਸੇ ਕਰਕੇ ਗੁਰਜੀਵਨ ਸਿੰਘ ਰੱਖਿਆ। ਦੇਖ ਪੁੱਤ, ਜੇ ਤੂੰ ਵੀ ਉਹਦੀ ਰੰਗਤ ਵਿੱਚ ਰੰਗਿਆ ਗਿਆ ਤਾਂ ਅਜੇ ਵੀ ਕੁਝ ਨਹੀਂ ਵਿਗੜਿਆ। ਤੂੰ ਕੋਈ ਕੁੜੀ ਦੋਸਤ ਬਣਾ ਲੈ, ਘਰ ਲੈ ਕੇ ਆ, ਜਿਹੋ ਜਿਹੀ ਵੀ ਹੋਵੇ ਉਹ ਚੱਲੂ। ਦਲਬੀਰ ਆਪਣੇ ਮੁੰਡੇ ਨੂੰ ਪੁਚਕਾਰਨ ਲੱਗੀ। ਗੁਰਜੀਵਨ ਨੇ ਨਾ ਨੁੱਕਰ ਕੀਤੀ ਕਿ ਅਜਿਹਾ ਨਹੀਂ ਹੋ ਸਕਦਾ, ਪਰ ਦਲਬੀਰ ਉਹਨੂੰ ਸਮਝਾਉਣ ਲੱਗੀ ਕਿ ਉਹ ਉਹਦੇ ਲਈ ਕਿਸੇ ਮਾਹਰ ਨੂੰ ਲੱਭੇਗੀ, ਮਾਹਰ ਸਲਾਹਕਾਰ ਦੀ ਸਹਾਇਤਾ ਲਵੇਗੀ। ਉਸਨੇ ਵਾਅਦਾ ਕੀਤਾ ਕਿ ਇਹ ਗੱਲ ਉਸਦੇ ਡੈਡ ਪਾਸ ਨਹੀਂ ਜਾਵੇਗੀ। ਉਹਨੇ ਗੁਰਜੀਵਨ ਨੂੰ ਕਿਹਾ ਕਿ ਇਸ ਉਮਰ ਵਿੱਚ ਤਾਂ ਉਹਨੂੰ ਕੁੜੀਆਂ ਵਿੱਚ ਦਿਲਚਸਪੀ ਹੋਣੀ ਚਾਹੀਦੀ, ਬਸ ਉਹ ਫਰੈਂਕ ਤੋਂ ਦੂਰ ਹੋ ਜਾਵੇ। ਜੇ ਉਹ ਕਹੇ ਤਾਂ ਮਕਾਨ ਬਦਲ ਲੈਣਗੇ। ਨਿਰਮਲ ਨੂੰ ਕਿਵੇਂ ਨਾ ਕਿਵੇਂ ਮਨਾ ਲਵੇਗੀ। ਨਾਲ ਹੀ ਨਾਲ ਉਹ ਉਹਦੀ ਹਾਮੀ ਦੀ ਉਡੀਕ ਕਰ ਰਹੀ ਸੀ। ਉਹਦਾ ਦਿਮਾਗ ਕਹਿ ਰਿਹਾ ਸੀ ਕਿ ਗੁਰਜੀਵਨ ਉਹਦੀ ਹਰ ਗੱਲ ਮੰਨ ਲਵੇਗਾ। ਉਸ ਦਿਨ ਤੋਂ ਬਾਅਦ ਫਰੈਂਕ ਘਰੇ ਤਾਂ ਨਹੀਂ ਆਇਆ, ਪਰ ਗੁਰਜੀਵਨ ਘਰੋਂ ਬਾਹਰ ਜ਼ਿਆਦਾ ਰਹਿਣ ਲੱਗ ਪਿਆ। ਦਲਬੀਰ ਆਪਣੇ ਮਨ ਦੀ ਕਚਹਿਰੀ ਵਿੱਚ ਆਪੇ ਦੋਸ਼ੀ, ਆਪੇ ਗਵਾਹ, ਆਪੇ ਵਕੀਲ ਤੇ ਆਪੇ ਜੱਜ ਬਣ ਰੋਜ਼ ਪੇਸ਼ੀ ਤੇ ਨਿਕਲ ਪੈਂਦੀ। ਉਹ ਤਾਂ ਰੱਬ ਦਾ ਸ਼ੁਕਰ ਕਰਿਆ ਕਰਦੀ ਸੀ ਕਿ ਉਹਦਾ ਪਰਿਵਾਰ ਵਧੀਆ ਹੈ, ਪੁੱਤ ਹੈ, ਪਿਆਰ ਕਰਨ ਵਾਲਾ ਪਤੀ ਹੈ, ਖੁੱਲ੍ਹਾ ਡੁੱਲ੍ਹਾ ਘਰ ਹੈ, ਵਧੀਆ ਗੱਡੀਆਂ ਹਨ, ਪਰ ਰੱਬ ਦੀ ਰਮਜ਼ ਦਾ ਤਾਂ ਉਹਨੂੰ ਉੱਕਾ ਹੀ ਇਲਮ ਨਹੀਂ ਸੀ। ਬਹੁਤ ਹੀ ਮਿਹਨਤ ਨਾਲ ਮਨਾ ਕੇ ਗੁਰਜੀਵਨ ਨੂੰ ਕੌਂਸਲਿੰਗ ਤੇ ਭੇਜਿਆ। ਅੰਦਰੋਂ ਡਰ ਵੀ ਰਹੀ ਸੀ ਕਿ ਜੇਕਰ ਨਿਰਮਲ ਨੂੰ ਪਤਾ ਲੱਗ ਗਿਆ ਤਾਂ ਉਹ ਕੀ ਸੋਚੇਗਾ। ਬੱਚੇ ਜਦ ਕੁਝ ਗਲਤ ਕਰਦੇ ਹਨ ਤਾਂ ਸਾਰਾ ਦੋਸ਼ ਮਾਂ ਤੇ ਹੀ ਆ ਜਾਂਦਾ ਬਈ ਉਹਨੇ ਖਿਆਲ ਨਹੀਂ ਰੱਖਿਆ। ਉਦੋਂ ਬਾਪ ਭੁੱਲ ਜਾਂਦੇ ਹਨ ਕਿ ਹੋਰ 100 ਗੱਲਾਂ ਚੰਗੀਆਂ ਵੀ ਤਾਂ ਮਾਵਾਂ ਸਿਖਾਉਂਦੀਆਂ। ਪਰ ਦਲਬੀਰ ਨੇ ਗੁਰਜੀਵਨ ਨਾਲ ਵਾਅਦਾ ਕੀਤਾ ਸੀ ਕਿ ਨਿਰਮਲ ਨੂੰ ਨਹੀਂ ਦੱਸਿਆ ਜਾਵੇਗਾ। ਹਾਣੀ ਸਾਰ ਉਹ ਇਸ ਸਿੱਟੇ ਤੇ ਪੁੱਜੀ ਕਿ ਨਿਰਮਲ ਨੂੰ ਦੱਸ ਤਾਂ ਦਿੱਤਾ, ਪਰ ਦੱਸਿਆ ਇਹ ਸ਼ਰਤ ਤੇ ਕਿ ਉਹ ਸਲਾਹ ਦੇਵੇਗਾ, ਪਰ ਸਿਰਫ ਦਲਬੀਰ ਨੂੰ। ਗੁਰਜੀਵਨ ਸਾਹਮਣੇ ਉਹ ਇਸ ਗੱਲੋਂ ਅਣਜਾਣ ਹੀ ਰਹੇ। ਗੁਰਜੀਵਨ ਨੂੰ 100 ਤਰ੍ਹਾਂ ਦੇ ਲਾਲਚ ਦੇ ਕੇ ਉਹ ਇੰਡੀਆ ਲੈ ਕੇ ਗਏ। ਕਈ ਕੁੜੀਆਂ ਵਿਖਾਈਆਂ। ਇੱਕ ਫੈਸ਼ਨ ਡਿਜ਼ਾਈਨਰ ਨੂੰ ਗੁਰਜੀਵਨ ਨੇ ਹਾਮੀ ਭਰ ਦਿੱਤੀ। ਵਿਆਹ ਹੋ ਗਿਆ। 7 ਮਹੀਨਿਆਂ ਵਿੱਚ ਕੁਲਜੀਤ, ਗੁਰਜੀਵਨ ਦੀ ਪਤਨੀ, ਵੀ ਕੈਨੇਡਾ ਆ ਗਈ। ਦਲਬੀਰ ਨੇ ਦੇਖਿਆ ਕਿ ਰਲਵਾਂ ਮਿਲਵਾਂ ਜਿਹਾ ਵਿਵਹਾਰ ਰਿਹਾ ਸੀ ਗੁਰਜੀਵਨ ਦਾ। ਕਦੀ ਜ਼ਿਆਦਾ ਵਧੀਆ, ਕਦੀ ਘੱਟ, ਕਦੀ ਨਾ ਮਾਤਰ, ਕਿਸੇ ਕਿਸੇ ਗੱਲ ਤੇ ਜਮਾਂ ਹੀ ਨਹੀਂ। ਕੁਲਜੀਤ ਦੀ ਹਰ ਲੋੜ ਦਾ ਦਲਬੀਰ ਤੇ ਨਿਰਮਲ ਖਿਆਲ ਰੱਖਦੇ। ਗੁਰਜੀਵਨ ਨੂੰ ਉਹਦਾ ਪਤੀ ਹੋਣ ਦਾ ਅਹਿਸਾਸ ਕਰਵਾਉਂਦੇ ਰਹਿੰਦੇ। ਦਲਬੀਰ, ਤੂੰ ਕੋਸ਼ਿਸ਼ ਤਾਂ ਕਰ ਰਹੀ ਹੈ, ਪਰ ਇਹ ਚਿੱਕੜ ਖੇਡ ਵਿੱਚੋਂ ਸੌਖੇ ਕਿਤੇ ਰਿਹਾਅ ਹੋਣਾ ਬਹੁਤ ਮੁਸ਼ਕਲ ਹੁੰਦਾ ਹੈ। ਨਿਰਮਲ ਸੱਚਾਈ ਦੱਸ ਰਿਹਾ ਸੀ। ਅੱਜ ਕੁਲਜੀਤ ਦੀ ਮਾਸੀ ਦਾ ਮੁੰਡਾ ਤੇ ਉਹਦੀ ਪਤਨੀ ਵਿੰਡਸਰ ਸ਼ਹਿਰ ਤੋਂ ਆ ਰਹੇ ਸਨ। ਕੁਲਜੀਤ ਬੇਹੱਦ ਸੋਹਣੇ ਤਰੀਕੇ ਨਾਲ ਤਿਆਰ ਹੋਈ ਸੀ ਤੇ ਉਹ ਬਹੁਤ ਹੀ ਖੂਬਸੂਰਤ ਵੀ ਲੱਗ ਰਹੀ ਸੀ। ਜਿਉਂ ਹੀ ਗੁਰਜੀਵਨ ਬਾਹਰੋਂ ਆਇਆ ਤਾਂ ਕੁਲਜੀਤ ਨੇ ਦਰਵਾਜ਼ਾ ਖੋਲ੍ਹਿਆ, ਪਰ ਉਹਦੇ ਪਤੀ ਨੇ ਉਹਦੇ ਵੱਲ ਜ਼ਰਾ ਵੀ ਨਹੀਂ ਦੇਖਿਆ। ਕਦੀ-ਕਦੀ ਗੁਰਜੀਵਨ ਬਸ ਡੁੰਨ ਜਿਹਾ ਹੀ ਬਣ ਜਾਂਦਾ। ਸਾਹਮਣੇ ਸੋਫੇ ਤੇ ਬੈਠੇ ਨਿਰਮਲ ਅਤੇ ਦਲਬੀਰ ਦੇਖ ਰਹੇ ਸਨ। ਕੁਲਜੀਤ ਨੇ ਸ਼ਾਇਦ ਅਜੇ ਹੌਂਕਾ ਨਹੀਂ ਸੀ ਲਿਆ, ਪਰ ਦੋਵਾਂ ਜੀਆਂ ਨੇ ਆਪੋ ਆਪਣੇ ਅਹਿਸਾਸ ਨਾਲ ਉਹ ਜ਼ਰੂਰ ਸੁਣ ਲਿਆ ਸੀ। ਦਲਬੀਰ ਸੋਚ ਰਹੀ ਸੀ ਕਿ ਗੁਰਜੀਵਨ ਦੀ ਆਪਣੀ ਬੁੱਕਲ ਵਿੱਚ ਹੀ ਮੰਗੋਰਾ ਹੈ। ਜਦੋਂ ਉੱਥੇ ਝਾਕਦਾ ਤਾਂ ਖੁਦ ਹੀ ਉਸ ਵਿੱਚ ਧਸ ਜਾਂਦਾ। ਨਿਰਮਲ ਠੀਕ ਹੀ ਕਹਿੰਦਾ, ਇਹ ਚਿੱਕੜ ਖੇਡ ਹੈ, ਕੋਈ ਰਿਹਾ ਵੀ ਹੁੰਦਾ ਤਾਂ ਨਹਾ ਧੋ ਕੇ ਫਿਰ ਉੱਥੇ ਜਾ ਡਿੱਗਦਾ। ਨਿਰਮਲ ਨੇ ਸਹਿਜ ਮਤੇ ਨਾਲ ਦਲਬੀਰ ਨੂੰ ਸਮਝਾਇਆ ਕਿ ਇੱਥੇ Canadian Charter of Rights and Freedoms ਤਹਿਤ ਸਭਨਾਂ ਨੂੰ ਜ਼ਿੰਦਗੀ ਜੀਣ ਦੇ ਬਰਾਬਰ ਅਧਿਕਾਰ ਮਿਲੇ ਹੋਏ ਨੇ। ਆਪਾਂ ਆਪਣੀ ਔਲਾਦ ਤੇ ਕੋਈ ਜ਼ਬਰਦਸਤੀ ਨਹੀਂ ਕਰ ਸਕਦੇ। ਦਲਬੀਰ ਹੁਣ ਬੇਵਸ ਹੋਈ ਆਪਣੇ ਹੱਥ ਵਿੱਚ ਗੁਟਕਾ ਸਾਹਿਬ ਫੜ ਕੇ ਜ਼ਾਰੋ ਜ਼ਾਰ ਰੋ ਰਹੀ ਸੀ ਅਤੇ ਅਰਦਾਸ ਕਰ ਰਹੀ ਸੀ।